ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਹੈ, ਲੜੀਵਾਰ ਸੀਰੀਜ਼ ਦੱਸ ਰਹੇ ਹਾਂ ਬੁੱਲਾਂ ਦੀ ਵਨ ਬਾਏ ਵਨ। ਅੱਜ ਦਾ ਵਿਸ਼ਾ ਹੈ ਜੀ ਆਪਣਾ ਐਚ ਐਫ ਦਾ ਵੀਹ ਇੱਕ ਸੌ ਤਰਾਨਵੇਂ ਬੁੱਲ, ਜਿਸ ਦਾ ਕਿ ਪੂਰਾ ਨਾਮ ਹੈ ਕੋਲਟ, ਸੀ ਓ ਐਲ ਟੀ, ਕੋਲਟ। ਇੱਕ ਜੀ ਤੁਹਾਨੂੰ ਬੇਨਤੀ ਹੈ ਸਾਰੇ ਜਣਿਆਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਜੀ। ਇਸ ਦੇ ਨਾਲ ਤੁਹਾਡਾ ਪਿਆਰ ਤੇ ਹੌਸਲਾ ਬਣਿਆ ਰਹਿੰਦਾ ਹੈ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ। ਐਚ ਐਫ ਵੀਹ ਇੱਕ ਸੌ ਤਰਾਨਵੇਂ ਕੋਲਟ, ਜਿਸ ਦਾ ਕਿ ਡੇਟ ਆਫ ਬਰਥ ਹੈ ਜੀ ਪੰਦਰਾਂ ਛੇ ਦੋ ਹਜ਼ਾਰ ਚੌਦਾਂ, ਠੀਕ ਆ ਜੀ। ਜਰਮਨੀ ਦਾ ਬੁੱਲ ਆ, ਇੰਪੋਰਟ ਕੀਤਾ ਹੋਇਆ ਬੁੱਲ ਆ ਜੀ ਇਹ। ਸਭ ਤੋਂ ਪਹਿਲਾਂ ਆਪਾਂ ਇਸ ਦੀ ਪੈਡਿਗਰੀ ਦੀ ਗੱਲ ਕਰੀਏ, ਐਸਪੀਰਾਡੋ ਪੀ ਕ੍ਰਾਸ ਬ੍ਰੋਂਕੋ ਕ੍ਰਾਸ ਜੈਫਰਸਨ, ਠੀਕ ਹੈ ਜੀ। ਸਾਇਰ ਨੇਮ, ਮਤਲਬ ਕਿ ਇਸ ਦੇ ਪਿਤਾ ਦਾ ਨੇਮ ਐਸਪੇਰਾਡੋ ਪੀ ਪੀ ਜੀ ਡੀ। ਪਟਰਨਲ ਗ੍ਰੈਂਡ ਡੈਮ, ਮਤਲਬ ਕਿ ਦਾਦੇ ਦਾ ਨਾਮ ਪਿਰਕੀ। ਪਟਰਨਲ ਗ੍ਰੈਂਡ ਸਾਇਰ, ਮਤਲਬ ਕਿ ਦਾਦੇ ਦਾ ਨਾਮ ਐਪਿਕ। ਪਟਰਨਲ ਗ੍ਰੈਂਡ ਡੈਮ ਸਾਇਰ, ਮਤਲਬ ਕਿ ਇਸ ਦੇ ਪੜਦਾਦੇ ਦਾ ਨਾਮ ਹੈ ਜੀ ਗੋਲਡਵਿਨ। ਤੇ ਡੈਮ ਨੇਮ, ਮਤਲਬ ਕਿ ਇਸ ਦੀ ਮਾਂ ਦਾ ਨੇਮ W E H J I ਇੱਕ ਸੌ ਚੁਰਾਨਵੇਂ। ਮਟਰਨਲ ਗ੍ਰੈਂਡ ਡੈਮ, ਮਤਲਬ ਕਿ ਨਾਨੇ ਦਾ ਨਾਮ W E H Jane ਇੱਕ ਸੌ ਛੇ। ਮਟਰਨਲ ਗ੍ਰੈਂਡ ਸਾਇਰ, ਮਤਲਬ ਕਿ ਨਾਨੀ ਦਾ ਨਾਮ ਬਰੋਂਕੋ ਐਮ ਜੀ ਡੀ ਐਸ, ਮਤਲਬ ਕਿ ਇਸ ਦੇ ਪੜਨਾਨੇ ਦਾ ਨਾਮ ਹੈ ਜੀ ਜੈਫਰਸਨ, ਠੀਕ ਹੈ ਜੀ। ਇਹ ਤਾਂ ਹੋ ਗਈ ਇਸ ਦੀ ਪੈਡਿਗਰੀ ਜੀ। ਜੇ ਆਪਾਂ ਇਸ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਦੀ ਮਾਂ ਦੇ ਮਿਲਕ ਰਿਕਾਰਡ ਦਾ ਹੈ ਜੀ ਡਾਟਾ ਚੌਦਾਂ ਹਜ਼ਾਰ ਇੱਕ ਸੌ ਸੋਲਾਂ, ਠੀਕ ਹੈ ਜੀ। ਇੱਕ ਸਾਲ ਦਾ ਉਸ ਦਾ ਮਿਲਕ ਰਿਕਾਰਡ ਹੈ ਇਸ ਦਾ ਚੌਦਾਂ ਹਜ਼ਾਰ ਇੱਕ ਸੌ ਸੋਲਾਂ। ਜੇ ਆਪਾਂ ਨੂੰ ਇਸ ਇਸ ਨੂੰ ਆਪਾਂ ਤਿੰਨ ਸੌ ਪੰਜ ਦਿਨਾਂ ਤੇ ਭਾਗ ਕਰਦੇ ਹਾਂ ਤਾਂ ਤਾਂ ਤਕਰੀਬਨ ਆਪਣਾ ਛਿਆਲੀ ਸੰਤਾਲੀ ਲੀਟਰ ਇੱਕ ਦਿਨ ਦੀ ਔਸਤ ਨਿਕਲ ਕੇ ਆ ਜਾਂਦੀ ਹੈ ਕਿ ਜੀ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਹੈ ਇਸ ਦਾ ਮਿਲਕ ਰਿਕਾਰਡ। ਜੇ ਆਪਾਂ ਫੈਟ ਦੀ ਐਵਰੇਜ ਦੀ ਗੱਲ ਕਰੀਏ ਤਾਂ ਚਾਰ ਪੁਆਇੰਟ ਛੱਤੀ ਹੈ ਜੀ ਇਸ ਦੀ ਫੈਟ, ਠੀਕ ਆ ਜੀ। ਜਨਮਕ ਵੈਲਿਊ ਜੇ ਮਿਲਕ ਦੀ ਕਰੀਏ ਤਾਂ ਮਿਲਕ ਨੂੰ ਬਹੁਤ ਹੀ ਜ਼ਿਆਦਾ ਵਧਾ ਰਿਹਾ ਹੈ ਜੀ, ਸਤਾਰਾਂ ਸੌ ਅਠਾਰਾਂ ਲੀਟਰ ਪਲੱਸ ਕਰ ਰਿਹਾ ਹੈ ਜੀ ਇੱਕ ਸਾਲ ਦਾ, ਜੋ ਕਿ ਬਹੁਤ ਹੀ ਜ਼ਿਆਦਾ ਚੰਗਾ ਮੰਨਿਆ ਜਾਂਦਾ ਹੈ। ਜੇ ਆਪਾਂ ਇਸ ਨੂੰ ਤਿੰਨ ਸੌ ਪੰਜ ਦਿਨਾਂ ਦੇ ਭਾਗ ਕਰਦੇ ਹਾਂ ਤਾਂ ਤਕਰੀਬਨ ਪੰਜ ਤੋਂ ਛੇ ਲੀਟਰ ਔਸਤ ਆ ਰਹੀ ਹੈ। ਮਤਲਬ ਕਿ ਇਸ ਦੀ ਜੇ ਵੱਛੀ ਗਾਹਾਂ ਅੱਗੇ ਦੁੱਧ ਦਊਗੀ ਤਾਂ ਉਹ ਆਪਣੀ ਮਾਂ ਨਾਲੋਂ ਪੰਜ ਤੋਂ ਛੇ ਲੀਟਰ ਦੁੱਧ ਇੱਕ ਸਾਲ ਦਾ, ਇੱਕ ਦਿਨ ਦਾ ਸੋਰੀ, ਵੱਧ ਦਊਗੀ, ਠੀਕ ਹੈ ਜੀ। ਇਹ ਦੁੱਧ ਦੀ ਔਸਤ ਬਹੁਤ ਹੀ ਜ਼ਿਆਦਾ ਵਧੀਆ ਮੰਨੀ ਜਾ ਰਹੀ ਹੈ, ਠੀਕ ਹੈ ਜੀ। ਇਸ ਤੋਂ ਅੱਗੇ ਜੀ ਆਪਣਾ ਇਸ ਦਾ ਜੇ ਗ੍ਰਾਫ ਆਪਾਂ ਦੇਖੀਏ, ਇਹ graph R Z G relative breeding value total merit index, ਠੀਕ ਹੈ ਜੀ। ਇਹ ਜੀ ਜਿਹੜਾ ਗ੍ਰਾਫ ਆ, ਇਹ ਜਰਮਨੀ ਦਾ, ਉਹਨਾਂ ਦੀ ਆਪਣੀ ਆਪ ਦੀ ਕੰਪਨੀ ਦਾ ਗ੍ਰਾਫ ਆ, ਜਿਵੇਂ ਉਹਨਾਂ ਦੀ ਆਪ ਦੀ ਭਾਸ਼ਾ ਵਿੱਚ ਜਿਵੇਂ ਦੇਖਦੇ ਆ, ਜਿਵੇਂ ਆਪਣੇ ਟੀ ਪੀ ਆਈ ਸਕੋਰ ਦੇਖਦੇ ਆ ਸਭ ਤੋਂ ਵੱਧ ਟੋਟਲ ਪਰਫਾਰਮੈਂਸ ਇੰਡੈਕਸ ਵੀ ਸਾਰੇ ਉਸਦੇ ਸਰੀਰ ਦੀ ਬਣਤਰ, ਅਡਰ, ਫੀਟ ਸਾਰਾ ਕੁਝ ਦੇਖਦੇ ਹੋਏ ਟੀ ਪੀ ਆਈ ਸਕੋਰ ਤਿਆਰ ਕਰਦੇ ਆ। ਉਸ ਤਰ੍ਹਾਂ ਇਹਨਾਂ ਦਾ ਆਰ ਜ਼ੈਡ ਐਮ ਹੁੰਦਾ, ਆਰ ਜ਼ੈਡ ਐਨ ਹੁੰਦਾ, ਇਹ ਸਾਰਾ ਅੱਡੋ ਅੱਡੀ ਹੁੰਦਾ। ਉਹ ਤੁਹਾਨੂੰ ਮੈਂ ਦੱਸੂੰਗਾ ਹੁਣ ਵੀ ਆਰ ਜ਼ੈਡ ਐਮ ਕੀ ਆ, ਆਰ ਜ਼ੈਡ ਐਨ ਕੀ ਆ, ਕੰਪਲੈਕਸ ਕਨਫਰੇਸ਼ਨ ਕੀ ਆ, ਕੰਪਲੈਕਸ ਫਰਟੀਲਿਟੀ ਕੀ ਆ, ਠੀਕ ਹੈ ਜੀ। ਉਹ ਤੁਹਾਨੂੰ ਮੈਂ ਇੱਕ ਬਾਈ ਇੱਕ ਦੱਸੂੰਗਾ ਹੁਣ। ਇਹ ਹੋਗਾ ਜੀ ਇਸ ਦਾ ਚਾਰਟ ਆਰ ਜ਼ੈਡ ਐਮ।
ਪੰਤਾਲੀ ਪਰਸੈਂਟ ਹੈ ਜੀ ਇਸ ਦਾ, ਵੀਹ ਪਰਸੈਂਟ ਇਹ ਹੈਗਾ ਰਿਲਾਇਬਿਲਟੀ, ਕਿੰਨੇ ਯੋਗ ਭਰੋਸਾ ਆਪਾਂ ਕਰ ਸਕਦੇ ਹਾਂ। ਹੁਣ ਆਪਾਂ ਇਸ ਤੋਂ ਅੱਗੇ ਦੇਖਦੇ ਹਾਂ ਜੀ, ਆਰ ਜ਼ੈਡ ਐਮ ਹੈਗਾ ਜੀ ਇਸ ਦਾ ਇੱਕ ਸੌ ਚੌਵੀ। ਆਰ ਜ਼ੈਡ ਐਮ ਦਾ ਮਤਲਬ ਹੁੰਦਾ ਹੈ ਜੀ ਬੁੱਲ ਦੀ ਮਿਲਕ ਜੈਨੇਟਿਕ ਵੈਲਿਊ, ਠੀਕ ਹੈ ਜੀ, ਉਸ ਨੂੰ ਕਹਿੰਦੇ ਆਰ ਜ਼ੈਡ ਐਮ। ਮਤਲਬ ਕਿ ਇਸ ਦਾ ਪੂਰਾ ਨਾਮ ਹੈ ਜੀ ਰਿਲੇਟਿਵ ਯੂਜ਼ਰਫਰਕਟ ਮਿਲਕ, ਠੀਕ ਹੈ ਜੀ। ਤੇ ਜੇ ਇਹ ਦੇਖੀਏ ਆਪਣਾ ਇਹਦਾ ਐਕਸ ਇਸ ਦਾ ਦੇਖੋ ਜੀ ਇੱਕ ਸੌ ਚੌਵੀ ਆ। ਇਹ ਸੌ ਤੋਂ ਜੇ ਕੋਈ ਵੀ ਇਹਨਾਂ ਜਿੰਨਾ ਆਪਣਾ ਸਕੋਰ ਤੁਹਾਨੂੰ ਮੈਂ ਦੱਸ ਰਿਹਾ, ਸੌ ਤੋਂ ਘੱਟ ਜਿੰਨਾ ਹੋਵੇ ਉਹ ਮਾੜਾ ਹੀ ਮਾੜਾ, ਸੌ ਤੋਂ ਉੱਪਰ ਚੰਗਾ ਹੀ ਚੰਗਾ ਹੈ। ਇਹ ਮਿਲਕ ਦੀ ਪ੍ਰੋਡਕਸ਼ਨ ਵਧਾਉਂਦਾ ਹੈ। ਇੱਕ ਸੌ ਵੀਹ ਤੋਂ ਉੱਪਰ ਹੈ ਉੱਤਮ ਦੁੱਧ ਵਾਲਾ ਬੁੱਲ, ਸੌ ਔਸਤ ਬੁੱਲ, ਜੇ ਨੱਬੇ ਤੋਂ ਘੱਟ ਹੋਵੇ ਤਾਂ ਕਮਜ਼ੋਰ ਦੁੱਧ ਜਨਰੇਟ ਕਰਨ ਵਾਲਾ ਬੁੱਲ ਹੁੰਦਾ ਵਾ, ਠੀਕ ਹੈ ਜੀ। ਤਾਂ ਇਹ ਆਪਣੇ ਬੁੱਲ ਦਾ ਇਸ ਦਾ ਇੱਕ ਸੌ ਚੌਵੀ ਹੈ, ਜੋ ਕਿ ਬਹੁਤ ਹੀ ਵਧੀਆ ਬੁੱਲ ਮੰਨਿਆ ਜਾਂਦਾ ਹੈ ਜੀ ਇਸ ਦੇ ਵਿੱਚ। ਇਸ ਤੋਂ ਅੱਗੇ ਦੇਖੋ ਜੀ ਆਰ ਜ਼ੈਡ ਈ, ਜੋ ਕਿ ਇੱਕ ਸੌ ਸਤਾਰਾਂ ਹੈ, ਜੋ ਕਿ ਬਹੁਤ ਵਧੀਆ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਜੇ ਇਸ ਦਾ ਫੀਟ, ਮਤਲਬ ਕਿ ਪੈਰਾਂ ਦਾ ਜਾਂ ਲੈਗ ਦਾ ਸਕੋਰ, ਮਤਲਬ ਕਿ ਲੱਤਾਂ ਦਾ, ਮਤਲਬ ਕਈ ਜਿਵੇਂ ਗਾਈਆਂ ਪੈਰਾਂ ਦੀਆਂ ਕਮਜ਼ੋਰ ਹੁੰਦੀਆਂ, ਖੁਰ ਦੇ ਉੱਤੇ ਖੁਰ ਚੜ੍ਹ ਜਾਂਦਾ ਹੈ, ਮੂਹਰਲਾ ਆਪਾਂ ਨੂੰ ਕਟਾਉਣਾ ਪੈਂਦਾ ਵਾ, ਵੀ ਉਸ ਚੀਜ਼ ਦੀ ਨੌਬਤ ਇਸ ਗਾਂ ਦੀਆਂ ਬੱਚੀ ਬੁੱਲ ਦੀਆਂ ਵੱਛੀਆਂ ਨੂੰ ਅੱਗੇ ਨਹੀਂ ਆਊਗੀ, ਠੀਕ ਹੈ ਜੀ। ਇਸ ਦਾ ਸਕੋਰ ਇੱਕ ਸੌ ਸਤਾਰਾਂ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ ਫੀਟ ਸਕੋਰ ਵੱਲੋਂ ਆਰ ਜ਼ੈਡ ਈ, ਠੀਕ ਹੈ ਜੀ। ਇਹ ਜਰਮਨੀ ਦਾ ਚਾਰਟ ਹੈ, ਇਸ ਕਰਕੇ ਇਸ ਦੇ ਇੱਦਾਂ ਲਿਖਿਆ R Z M, R Z E ਇਸ ਤਰ੍ਹਾਂ ਲਿਖਿਆ ਆ ਰਿਹਾ, ਠੀਕ ਹੈ ਜੀ। ਅਤੇ ਇਹ ਆਰ ਜ਼ੈਡ ਈ ਜਿਵੇਂ ਜੀ ਇਹ ਅਡਰ ਦੀ ਵੀ ਸਪੋਰਟ ਕਰੂਗਾ, ਅਡਰ ਨੂੰ ਜਿਹੜੇ ਲੇਵੇ ਨੂੰ ਵਧੀਆ ਬਣਾਊਗਾ, ਠੀਕ ਹੈ ਜੀ। ਸੌ ਦੇ ਉੱਪਰ ਸਕੋਰ ਜਿੰਨਾ ਹੋਵੇ ਉਹ ਚੰਗਾ ਹੀ ਚੰਗਾ ਮੰਨਿਆ ਜਾਂਦਾ ਹੈ ਜੀ। ਥੱਲੇ ਦੇਖੋ ਜੀ, ਇੱਕ ਆਰ ਜ਼ੈਡ ਆਰ ਆ ਰਿਹਾ ਹੈ ਜੀ, ਉਹਦਾ ਮਤਲਬ ਕਿ ਫਰਟੀਲਿਟੀ ਨੂੰ ਇੰਪਰੂਵਮੈਂਟ ਕਰ ਰਿਹਾ ਜੀ। ਦੇਖੋ ਇੱਕ ਸੌ ਅੱਠ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ ਫਰਟੀਲਿਟੀ ਐਂਡ ਲਿਵਾਬਿਲਿਟੀ। ਜਿਵੇਂ ਹੁਣ ਇਕੱਲੇ ਇਕੱਲੇ ਬਾਰੇ ਦੱਸਣਾ ਹੋਵੇ ਤਾਂ ਉਹ ਜ਼ਿਆਦਾ ਵਿਸ਼ਾ ਲੰਬਾ ਚਲਾ ਜਾਊਗਾ, ਇਸ ਕਰਕੇ ਆਰ ਜ਼ੈਡ ਆਰ ਮਤਲਬ ਕਿ ਫਰਟੀਲਿਟੀ ਅਤੇ ਲਿਵਾਬਿਲਿਟੀ ਦਾ ਹੁੰਦਾ ਜੀ ਇਸ ਦਾ। ਆਰ ਜ਼ੈਡ ਐਸ ਮਤਲਬ ਕਿ ਇਹ ਸੋਮੈਟਿਕ ਸੈੱਲ ਸਕੋਰ, ਜਿੰਨਾ ਇਹ ਘੱਟ ਤੋਂ ਘੱਟ ਹੋਵੇ ਓਨਾ ਚੰਗਾ ਹੁੰਦਾ ਵਾ। ਇਸ ਦਾ ਇੱਕ ਸੌ ਛੇ ਹੈ, ਜੋ ਇਸ ਨੂੰ ਡਾਊਨ ਰੱਖਣ ਵਿੱਚ ਮਦਦ ਕਰੇਗਾ, ਮਤਲਬ ਕਿ ਜਿਹੜੇ ਇਸ ਦੇ ਲੇਵੇ ਨੂੰ ਮਸਟੈਟਸ ਜਾਂ ਹੋਰ ਕਿਸੇ ਵੀ ਪ੍ਰਕਾਰ ਦੀ ਇਨਫੈਕਸ਼ਨ ਨਹੀਂ ਹੋਵੇਗੀ ਜੀ ਇਸ ਬੁੱਲ ਦੀਆਂ ਵੱਛੀਆਂ ਨੂੰ। ਆਰ ਜ਼ੈਡ ਐਸ ਇੱਕ ਸੌ ਛੇ। ਤਕਰੀਬਨ ਜਿੰਨੇ ਵੀ ਪੈਰਾਮੀਟਰ ਆ ਜੀ ਆਪਣੇ ਬੁੱਲ ਦੀਆਂ ਹੁੰਦੀਆਂ, ਜਿਵੇਂ ਪੈਰਾਂ ਦੀ ਸਕੋਰ ਹੋ ਗਈ, ਸਟਰਕਚਰ ਹੋ ਗਿਆ, ਫਰੇਮ ਹੋ ਗਿਆ, ਮਿਲਕ ਪ੍ਰੋਡਕਸ਼ਨ ਹੋ ਗਿਆ, ਫੈਟ ਪ੍ਰੋਡਕਸ਼ਨ ਹੋ ਗਿਆ, ਠੀਕ ਹੈ ਜੀ, ਸਾਰਿਆਂ ਨੂੰ ਇਹ ਇੰਪਰੂਵਮੈਂਟ ਹੀ ਕਰ ਰਿਹਾ ਹੈ ਬੁੱਲ, ਕਿਉਂਕਿ ਸਾਰੇ ਸਕੋਰ ਇਸ ਦੇ ਸੌ ਤੋਂ ਉੱਪਰ ਹਨ, ਠੀਕ ਹੈ ਜੀ। ਵਾਰ-ਵਾਰ ਜਿਵੇਂ ਵੱਛੀਆਂ ਰਿਪੀਟ ਕਰਨਗੀਆਂ, ਉਸ ਦੀ ਪ੍ਰੋਬਲਮ ਨਹੀਂ ਆਊਗੀ। ਖੁਰਾਕ ਘੱਟ ਖਾਣਗੀਆਂ, ਦੁੱਧ ਵੱਧ ਦੇਣਗੀਆਂ, ਫੀਡ ਨੂੰ ਵੀ ਸੇਵ ਕਰਨਗੀਆਂ ਇਸ ਬੁੱਲ ਦੀਆਂ ਵੱਛੀਆਂ। ਤਕਰੀਬਨ ਬਹੁਤ ਹੀ ਵਧੀਆ ਰਿਜ਼ਲਟ ਇਸ ਬੁੱਲ ਦਾ ਹੈ ਜੀ। ਅਤੇ ਮਿਲਕ ਦੀ ਇੰਪਰੂਵਮੈਂਟ ਦੇਖੋ ਜੀ ਕਿੰਨੀ ਜ਼ਿਆਦਾ ਕਰ ਰਿਹਾ ਹੈ, ਪਲੱਸ ਇੱਕ ਸੌ ਚੌਵੀ, ਜੋ ਕਿ ਬਹੁਤ ਹੀ ਉੱਚ ਦਰਜੇ ਦਾ ਮੰਨਿਆ ਜਾ ਰਿਹਾ ਹੈ ਜੀ। ਕਾਫੀ ਚੰਗਾ ਬੁੱਲ ਆ ਜੀ ਇਹ ਇਹ ਅਤੇ ਇਸ ਦੇ ਕਾਫੀ ਵਧੀਆ ਰਿਜ਼ਲਟ ਆ ਰਹੇ ਆ ਸਾਰੇ ਫਾਰਮਾਂ ਦੇ ਵਿੱਚ ਆਪਣੇ ਇਸ ਬੁੱਲ ਦੇ। ਤਕਰੀਬਨ ਜਿਹੜੀਆਂ ਹੀਫਰ ਆ, ਜਿਵੇਂ ਆਪਾਂ ਨੂੰ ਜਿਨ੍ਹਾਂ ਨੂੰ ਪਲੂਣ ਵਹਿੜ ਕਹਿ ਦਿੰਦੇ ਆ, ਉਹਨਾਂ ਦੇ ਵੀ ਇਸ ਬੁੱਲ ਦੇ ਸੀਮਨ ਦਾ ਰਿਜ਼ਲਟ ਪੈਂਤੀ ਤੋਂ ਪਲੱਸ ਲੀਟਰ ਆ ਰਿਹਾ ਹੈ ਜੀ।
ਮਤਲਬ ਕਿ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ ਰਿਹਾ ਹੈ ਜੀ ਇਸ ਬੁੱਲ ਦਾ। ਵੀ ਇੱਕ ਸੌ ਤਰਾਨਵੇਂ ਜਰਮਨੀ ਜਰਮਨੀ ਦਾ ਜੋ ਇੰਪੋਰਟ ਕੀਤਾ ਹੋਇਆ ਬੁੱਲ ਹੈ ਜੀ। ਤੇ ਜੇ ਆਪਾਂ ਦੇਖੀਏ ਦੂਜੇ ਜਾਂ ਤੀਜੇ ਸੂਏ ਜਦੋਂ ਉਹ ਗਾਂ ਸੂੰਦੀ ਹੈ ਦੁਬਾਰੇ, ਤਾਂ ਚਾਲੀ ਤੋਂ ਪੰਤਾਲੀ ਪੰਜਾਹ ਲੀਟਰ ਤੱਕ ਵੀ ਇਸ ਬੁੱਲ ਦੀਆਂ ਵੱਛੀਆਂ ਦੁੱਧ ਦੇ ਰਹੀਆਂ ਹਨ ਜੀ। ਚੰਗੇ ਫਾਰਮਾਂ ਵਿੱਚ ਵਿੱਚ ਇਹਨਾਂ ਦਾ ਰਿਕਾਰਡ ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ, ਆਨਲਾਈਨ ਜਾ ਕੇ ਸਰਚ ਵੀ ਮਾਰ ਸਕਦੇ ਆ, ਤੁਹਾਨੂੰ ਸਾਰੀ ਡਿਟੇਲ ਮਿਲ ਜਾਊਗੀ ਇਸ ਬੁੱਲ ਦੀ। ਤੇ ਤੁਸੀਂ ਇਸ ਬੁੱਲ ਨੂੰ ਜ਼ਰੂਰ ਆਪਣੇ ਬਰੀਡ ਨੂੰ ਅੱਗੇ ਵਧਾਉਣ ਵਾਸਤੇ ਸ਼ਾਮਲ ਕਰ ਸਕਦੇ ਆ ਜੀ। ਪ੍ਰੋਟੀਨ ਵਿੱਚ ਵੀ ਬਹੁਤ ਵਾਧਾ ਕਰਦਾ ਹੈ। ਮਤਲਬ ਕਿ ਜੇ ਆਪਾਂ ਕਿਸੇ ਕੋਈ ਦਹੀਂ ਜਾਂ ਮੱਖਣ ਜਾਂ ਕਿਸੇ ਚੀਜ਼ ਦੀ ਜਿਵੇਂ ਚੀਜ਼ ਬਣਾਉਣੀ ਹੋਵੇ, ਤਾਂ ਉਸ ਚੀਜ਼ ਵਿੱਚ ਇਸ ਦੁੱਧ ਇਸ ਬੁੱਲ ਦੀਆਂ ਵੱਛੀਆਂ ਦਾ ਦੁੱਧ ਬਹੁਤ ਹੀ ਜ਼ਿਆਦਾ ਸਹਾਇਕ ਹੁੰਦਾ ਹੈ। ਜੇ ਬਰੀਡਿੰਗ 'ਤੇ ਜੇ ਕੰਮ ਕਰਨਾ ਹੋਵੇ ਤਾਂ ਇਸ ਬੁੱਲ ਦਾ ਸੀਮਨ ਭਰਾ ਕੇ ਅੱਗੇ ਆਪਾਂ ਚੰਗੀ ਬਰੀਡ ਤਿਆਰ ਕਰ ਸਕਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ, ਪਹਿਲਣ ਪਲੂਣ ਵੈੜ 'ਤੇ ਹੀ ਪੈਂਤੀ ਤੋਂ ਪਲੱਸ ਲੀਟਰ ਦੁੱਧ ਇਸ ਬੁੱਲ ਦੀਆਂ ਵੱਛੀਆਂ ਦੇ ਰਹੀਆਂ ਨੇ ਜੀ। ਤੇ ਦੂਜੇ ਤੋਂ ਤੀਜੇ ਸੂਏ ਤਾਂ ਪੰਤਾਲੀ ਤੋਂ ਪੰਜਾਹ ਲੀਟਰ ਤੱਕ ਪਹੁੰਚ ਰਹੀਆਂ ਹਨ ਜੀ ਇਸ ਬੁੱਲ ਦੀਆਂ ਵੱਛੀਆਂ ਵੀ ਇੱਕ ਸੌ ਤਰਾਨਵੇਂ। ਤੇ ਜੇ ਕਿਸੇ ਮੇਰੇ ਵੀਰ ਭਰਾ ਕੋਲ ਇਸ ਬੁੱਲ ਦੀਆਂ ਵੱਛੀਆਂ ਹਨ, ਤਾਂ ਉਹ ਜ਼ਰੂਰ ਆਪਣੇ ਉਸ ਦਾ ਬਾਇਓ ਡਾਟਾ ਕਮੈਂਟ ਵਿੱਚ ਦੱਸ ਸਕਦਾ ਹੈ ਕਿ ਭਾਈ ਸਾਨੂੰ ਇਸ ਦਾ ਇਹ ਰਿਜ਼ਲਟ ਮਿਲ ਰਿਹਾ ਹੈ। ਠੀਕ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੇ ਤੇ ਬੇਨਤੀ ਹੈ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।